ਪੰਜਾਬ ਸਰਕਾਰ ਡੀਜੀਪੀ ਪੰਜਾਬ ਵੱਤੇ ਪ੍ਰੋਇਪਰ ਸੋਮਿਆ ਮਿਸ਼ਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਡੀਐਸਪੀ ਡੀ ਵਿਰਿੰਦਰ ਸਿੰਘ ਖੋਸਾ ਜੀ ਦੀ ਜੋਗ ਅਗਵਾਈ ਹੇਠ ਅੱਜ ਪਿੰਡ ਆਲੇਵਾਲਾ ਵਿਖੇ ਨਸ਼ੇ ਵਿਰੁੱਧ ਜਾਗਰੂਕਤਾ ਕੈਂਪ ਲਗਾਇਆ ਗਿਆ ਜਿਸ ਵਿੱਚ ਉਹਨਾਂ ਦੇ ਨਾਲ ਪੁਲਿਸ ਪਾਰਟੀ ਸਮੇਤ ਮੱਲਾਂ ਵਾਲਾ ਖਾਸ ਮੁਕ ਟਾਣਾ ਇੰਚਾਰਜ ਇੰਸਪੈਕਟਰ ਸਰਦਾਰ ਗੁਰਪ੍ਰੀਤ ਸਿੰਘ ਜੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ ਇਸ ਮੌਕੇ ਡੀਐਸਪੀ ਡੀ ਵਿਰਿੰਦਰ ਸਿੰਘ ਖੋਸਾ ਜੀ ਨੇ ਪਿੰਡ ਵਾਸੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਨਸ਼ਾ ਇੱਕ ਭੈੜੀ ਜ਼ਿਲਤ ਹੈ ਜੋ ਨੌਜਵਾਨਾਂ ਅਤੇ ਸਾਡੇ ਸਮਾਜ ਨੂੰ ਅੰਦਰੋਂ ਅੰਦਰ ਹੀ ਖੋਖਲਾ ਕਰ ਰਿਹਾ ਹੈ ਵੀ ਲਗਾਤਾਰ ਵਿੱਤੀ ਮਹਿਮਦਾਨ ਕਾਰਜ ਕਰ ਰਹੀ ਹੈ ਜਿਸ ਵਿੱਚ ਸਾਡੇ ਸਮਾਜ ਅਤੇ ਮਾਤਬਰ ਲੋਕਾਂ ਨੂੰ ਸਾਥ ਦੇਣ ਦੀ ਜ਼ਰੂਰਤ ਹੈ ਇਸ ਮੌਕੇ ਪਿੰਡ ਵਾਸੀਆਂ ਨੇ ਵੀ ਆਪਣੇ ਸੁਝਾਅ ਤੇ ਆਪਣੇ ਮੈਸੇਜ ਡੀਐਸਪੀ ਡੀ ਵਰਿੰਦਰ ਸਿੰਘ ਖੋਸਾ ਜੀ ਨੂੰ ਅਤੇ ਥਾਣਾ ਮੱਲਾਵਲ ਇਨਸਪੈਕਟਰ ਗੁਰਪ੍ਰੀਤ ਜੀ ਦੇ ਅੱਗੇ ਰੱਖੇ ਉਹਨਾਂ ਨੇ ਸਪੂਰਨ ਪ੍ਰੋਸਾਦ ਦਵਾਇਆ ਕਿ ਉਹ ਪ੍ਰਸ਼ਾਸਨ ਤੇ ਕਾਨੂੰਨ ਦਾ ਪੂਰਾ ਬੰਦਸਾ ਸਹਿਯੋਗ ਨਿਭਾਉਣਗੇ ਜਿਸ ਤੇ ਡੀਐਸਪੀ ਡੀ ਵਰਿੰਦਰ ਸਿੰਘ ਖੋਸਾ ਜੀ ਨੇ ਵੀ ਲੋਕਾਂ ਨੂੰ ਵਿਸ਼ਵਾਸ ਦਵਾਇਆ ਕਿ ਉਹਨਾਂ ਦੀ ਹਰ ਦਿੱਤੀ ਜਾਣਕਾਰੀ ਨਸ਼ੇ ਵਿਰੁੱਧ ਤੇ ਨਸ਼ਾ ਤਸਕਰਾ ਵਿਰੁੱਧ ਦਿੱਤੀ ਗਈ ਜਾਣਕਾਰੀ ਗੁਪਤ ਅਧਾਰ ਤੇ ਰੱਖੀ ਜਾਵੇ ਇਸ ਤਸਕਰਾਂ ਦੇ ਵਿਰੋਧ ਇੱਕ ਇਨਫਾਰਮੇਸ਼ਨ ਹੈਲਪਲਾਈਨ ਨੰਬਰ WhatsApp ਵੀ ਸਾਂਝਾ ਕੀਤਾ 97799 99799 7990200 ਪੁਲਾ ਇਸ ਮੌਕੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦੇ ਆ ਡੀਐਸਪੀ ਡੀ ਵਿਰਿੰਦਰ ਸਿੰਘ ਖੋਸਾ ਜੀ ਨੇ ਪਿਛਲੇ ਦਿਨ ਨੱਚੇ ਨਾਲ ਹੋਈ ਗਰਜੀਤ ਸਿੰਘ ਦੀ ਮੌਤ ਸਬੰਧੀ ਕੀ ਜਾਣਕਾਰੀ ਸਾਂਝੀ ਕੀਤੀ ਸੁਣੋ ਤੁਸੀਂ ਵੀ ਹਾਂ ਜੀ ਸਰ ਜ਼ਿਲ੍ਹਾ ਫਰੋਜ਼ਪੁਰ ਦੇ ਪਿੰਡ ਹਾਲੇ ਆਲਾ ਥਾਣਾ ਮੱਲਾਂਵਾਲਾ ਵਿਖੇ 19 ਸਤੰਬਰ ਨੂੰ ਇੱਕ ਡਰੱਗ ਓਵਰਡੋਜ਼ ਨਾਲ ਮੌਤ ਦੀ ਇਨਫੋਰਮੇਸ਼ਨ ਮਿਲੀ ਸੀ ਜਿਸ ਵਿੱਚ 22 ਸਾਲਾ ਨੌਜਵਾਨ ਗੁਰਜੀਤ ਸਿੰਘ ਉਹਨਾਂ ਦੀ ਮੌਤ ਹੋਈ ਸੀ ਮੌਤ ਤੋਂ ਬਾਅਦ ਉਹਨਾਂ ਦੇ ਪਿਤਾ ਦੇ ਬਿਆਨਾਂ ਤੇ ਇੱਕ ਅਧੀਨ ਤਾਰਾ 105 ਬੀ ਐਨ ਐਸ ਦੇ ਤਹਿਤ ਕੁਲਵਿੰਦਰ ਸਿੰਘ ਬਿੱਕਰ ਸਿੰਘ ਵਾਸੀ ਹਾਲੇ ਆਲਾ ਗੁਰਵਿੰਦਰ ਸਿੰਘ ਵਾਸੀ ਮਾਛੀਕੇ ਇਹਨਾਂ ਤਿੰਨਾਂ ਦੇ ਖਿਲਾਫ ਇੱਕ ਮੁਕਦਮਾ ਦਰਜ ਕੀਤਾ ਗਿਆ ਸੀ ਜਿਸ ਤੋਂ ਬਾਅਦ ਥਾਣਾ ਮੱਲਾਲਾ ਤੇ ਸੀਆਈਏ ਸਟਾਫ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਜੋ ਇਸ ਦੇ ਵਿੱਚ ਮੁੱਖ ਦੋਸ਼ੀ ਸੀਗਾ ਜਿਸ ਦਾ ਨਾਮ ਕੁਲਵਿੰਦਰ ਸਿੰਘ ਸੀ ਉਸ ਨੂੰ ਇਸ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਵਾ ਇਹ ਦੱਸਦੀ ਹੈ ਕਿ ਕੁਲਵਿੰਦਰ ਸਿੰਘ ਪਹਿਲਾਂ ਵੀ ਨਸ਼ੇ ਵੇਚਣ ਦਾ ਆਦੀ ਹੈ ਇਸ ਦੇ ਖਿਲਾਫ ਪਹਿਲਾਂ ਵੀ ਨਸ਼ੇ ਦੇ ਦੋ ਮਕਦਮੇ ਦਰਜ ਨੇ ਬਾਕੀ ਜੋ ਦੋ ਨੌਜਵਾਨ ਨੇ ਇਹਨਾਂ ਦਾ ਅਸੀਂ ਪਿੱਛਾ ਕਰ ਰਹੇ ਹਾਂ ਇਹਨਾਂ ਨੂੰ ਬਹੁਤ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਅੱਜ ਅਸੀਂ ਪਿੰਡ ਦੇ ਵਿੱਚ ਮੇਰੇ ਨਾਲ ਐਸਐਚਓ ਮੱਲਾਲਾ ਇਨਸਪੈਕਟਰ ਗੁਰਪ੍ਰੀਤ ਸਿੰਘ ਅਸੀਂ ਇੱਥੇ ਇੱਕ ਸੈਮੀਨਾਰ ਲਗਾਇਆ ਵਾ ਜਿਸ ਵਿੱਚ ਸੱਚੀ ਸਾਰੇ ਪਿੰਡ ਦੇ ਮਹਤਵਪੂਰਨ ਵਿਅਕਤੀ ਤੇ ਸਾਰੇ ਪਿੰਡ ਦੀ ਪਬਲਿਕ ਨੂੰ ਇਕੱਠਾ ਕੀਤਾ ਵਾ ਇਸ ਵਿੱਚ ਜੋ ਨਸ਼ੇ ਦੇ ਸਾਡੇ ਦੇ ਦੁਸ਼ ਪ੍ਰਭਾਵ ਨੇ ਇਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਵਾ ਤੇ ਲੋਕਾਂ ਨੂੰ ਇਸ ਚੀਜ਼ ਬਾਰੇ ਆਸ਼ਵਾਸ਼ਣ ਦਿੱਤਾ ਵਾ ਕਿ ਅਸੀਂ ਪਬਲਿਕ ਤੇ ਪੁਲਿਸ ਜਦੋਂ ਅਸੀਂ ਦੋਨੇ ਜਾਣੇ ਇਕੱਠੇ ਹੋ ਗਏ ਫਿਰ ਅਸੀਂ ਨਸ਼ੇ ਦਾ ਖਾਤਮਾ ਕਰ ਸਕਦੇ ਹਾਂ ਸੋ ਇਹਨਾਂ ਦੇ ਪਿੰਡ ਵਿੱਚ ਜੇ ਕਿਸੇ ਵੀ ਤਰੀਕੇ ਦਾ ਕੋਈ ਨਸ਼ਾ ਵੇਚਣ ਦਾ ਆਦੀ ਆ ਜਾਂ ਕੋਈ ਨਸ਼ਾ ਬਾਹਰੋਂ ਸਪਲਾਈ ਕਰਦਾ ਵਾ ਜਾਂ ਫਿਰ ਕੋਈ ਬੰਦਾ ਪਿੰਡ ਦੀ ਜੋ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਖਰਾਬ ਕਰ ਰਿਹਾ ਵਾ ਤਾਂ ਇਹ ਤੁਰੰਤ ਸਾਨੂੰ ਜੋ ਪੰਜਾਬ ਸਰਕਾਰ ਦਾ ਹੈਲਪਲਾਈਨ ਨੰਬਰ ਆ ਉਸ ਬਾਰੇ ਵੀ ਜਾਣੂ ਕਰਾਓ ਉਸਤੇ ਆਪਣੀ ਜਾਣਕਾਰੀ ਦੇ ਸਕਦੇ ਆ ਇਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਬਾਕੀ ਅਸੀਂ ਆਪਣੀ ਪਰਸਨਲ ਨੰਬਰ ਵੀ ਇਹਨਾਂ ਨਾਲ ਸ਼ੇਅਰ ਕੀਤੇ ਆ ਕਿ 24 ਘੰਟੇ ਦੇ ਵਿੱਚ ਕਿਸੇ ਟਾਈਮ ਵੀ ਅਗਰ ਕੋਈ ਵੀ ਡਰਗ ਰਿਲੇਟਡ ਕੋਈ ਇਨਫੋਰਮੇਸ਼ਨ ਆਉਂਦੀ ਆ ਸਾਨੂੰ ਤੁਰੰਤ ਇਸ ਬਾਰੇ ਦੱਸਿਆ ਜਾਵੇ ਤਾਂ ਕਿ ਅਸੀਂ ਪਬਲਿਕ ਤੇ ਪੂਰਨ ਇਸ ਇਕੱਠੇ ਹੋ ਕੇ ਜੋ ਪੰਜਾਬ ਨੂੰ ਇਹ ਨਸ਼ਾ ਘੋਣਵਾ ਖਾ ਰਿਆ ਇਸ ਚੀਜ਼ ਦਾ ਖਤਮਾ ਕਰ ਸਕੀਏ ਧੰਨਵਾਦ ਜੀ ਅਗਰ ਸਿੰਘ ਦਾ ਕੇਸ ਹੈ ਜਿਹਦੇ ਕਿੰਨਾ ਰੋਚੀ ਦਾ ਹੈ ਇਸ ਵਿੱਚ ਜੀ ਟੋਟਲ ਤਿੰਨ ਦੋਸ਼ੀ ਨੇ ਜੀ ਇਸ ਵਿੱਚ ਜੋ ਮੇਨ ਦੋਸ਼ੀ ਸੀ ਕੁਲਵਿੰਦਰ ਸਿੰਘ ਜਿਸ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਦੋ ਮਕਾਦਮੇ ਦਰਜ ਹਨ ਉਸ ਨੂੰ ਗ੍ਰਿਫਤਾਰ ਕਰ ਲਿਆ ਵਾ ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ ਹੈ ਇਹਨਾਂ ਨੂੰ ਬਹੁਤ ਜਲਦੀ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਜੀ ਪਰਮਿਸ਼ਨ ਨਿਕਲ ਕੇ ਆਈ ਪਾਰ ਜੀ ਦਿੱਤੀ ਹੋਈ ਹੈ ਬਿਲਕੁਲ ਜੀ ਜੋ ਇਹ ਕੁਲਵਿੰਦਰ ਸਿੰਘ ਹੈ ਜੀ ਇਸ ਦੀ ਕੱਲ ਗ੍ਰਿਫਤਾਰੀ ਪਾਈ ਹੈ ਅੱਜ ਇਹਨੂੰ ਪੁਲਿਸ ਰਿਮਾਂਡ ਤੇ ਲਿਆ ਗਿਆ ਵਾ ਸੋ ਪੁਲਿਸ ਰਿਮਾਂਡ ਦੇ ਦੌਰਾਨ ਇਸ ਨੂੰ ਸੀਏ ਦੇ ਵਿੱਚ ਪੁਸ਼ਕਿਸ਼ ਕੀਤੀ ਜਾਊਗੀ ਤਾਂ ਕਿ ਜੋ ਬੈਕਵਰਡ ਜਿੱਥੋਂ ਇਹ ਨਸ਼ਾ ਲੈ ਕੇ ਆਉਂਦਾ ਵਾ ਉਸ ਦੀ ਗੋਦ ਦੇ ਨਾਲ ਅਸੀਂ ਜਾਂਚ ਕਰ ਸਕੀਏ ਤਾਂ ਕਿ ਜੋ ਪੂਰੀ ਜੋ ਇਹਦੀ ਬੈਕਵਰਡ ਚੇਨ ਨਸ਼ੇ ਦੀ ਉਸ ਨੂੰ ਅਸੀਂ ਦੁਨੀਆ ਦੇ ਸਾਹਮਣੇ ਲੈ ਕੇ ਆ ਸਕੀਏ ਤੇ ਜਿੱਥੋਂ ਇਹ ਨਸ਼ਾ ਹੈ ਸਾਰੇ ਬੰਦੇ ਨੂੰ ਇਸ ਦੇ ਵਿੱਚ ਨਾਮਿਨੇਟ ਕਰ ਬਹੁਤ ਸਾਰੀਆਂ ਪਹਿਲਾਂ ਵੀ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਕਮੇਟੀਆਂ ਬਣਦੀਆਂ ਨਹੀਂ ਐ ਤੇ ਭਾਈ ਦਲਬਖ ਸਿੰਘ ਨੇ ਦੱਸਿਆ ਉਹਨਾਂ ਧੰਨਵਾਦ ਕੀਤਾ ਜੀ ਤੇ ਲੇਕਿਨ ਜਿਹੜਾ ਉਹ ਕਮੇਟੀਆਂ ਦਾ ਜਾਂ ਗੱਲੋਂ ਪੰਚਾਇਤਾਂ ਦਾ ਜਿਹੜਾ ਉਹ ਸਾਹ ਦੇੰਦੀਆਂ ਪ੍ਰਸ਼ਾਸਨ ਦਾ ਤੁਸੀਂ ਇਹਦੇ ਸਾਥ ਨੂੰ ਉਹ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਵਿੱਚੋਂ ਦਾ ਰਿਜ਼ਲਟ ਤੋਂ ਬਹਾਲਾ ਵਧੀਆ ਨੇ ਹਾਲਾਂਕਿ ਉਲਟੇ ਐਕਸ਼ਨ ਜਿਹੜੇ ਉਹ ਕਮੇਟੀਆਂ ਦੇ ਵਿੱਚ ਕੀਤੇ ਹੋਏ ਹੈਗਾ ਇਸ ਬਾਰੇ ਕੀ ਕਹਿੰਦੇ ਨਹੀਂ ਜੀ ਜੋ ਸਾਡੀ ਵੱਲੋਂ ਇਹ ਹੈਲਪਲਾਈਨ ਜਾਰੀ ਕੀਤੀ ਗਈ ਇਹਦੇ ਉੱਪਰ ਸਾਨੂੰ ਬਹੁਤ ਹੀ ਪੋਜ਼ਿਟਿਵ ਰਿਜ਼ਲਟ ਆ ਰਹੇ ਨੇ ਪਿੰਡਾਂ ਦੇ ਵਿੱਚ ਸਾਨੂੰ ਬਹੁਤ ਇਨਫੋਰਮੇਸ਼ਨ ਆ ਰਹੀ ਹੈ ਬਾਕੀ ਜਿਵੇਂ ਸਾਡੇ ਮੋਤਵਰ ਸੱਜਣਾ ਨੇ ਹੁਣੇ ਤੁਹਾਡੇ ਸਾਹਮਣੇ ਦੱਸਿਆ ਕਿ ਇਹ ਪੀੜੀ ਨੂੰ ਬਚਾਉਣ ਵਾਸਤੇ ਸਾਡੇ ਨਾਲ ਬਿਲਕੁਲ ਖੜੇ ਨੇ ਇਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਅਜਿਹੀ ਇਨਫੋਰਮੇਸ਼ਨ ਆਉਂਦੀ ਹੈ ਜੋ ਨਸ਼ਿਆਂ ਦੇ ਨਾਲ ਸੰਬੰਧਿਤ ਆ ਉਹ ਤੁਰੰਤ ਐਸਐਚਓ ਸਾਹਿਬ ਜਾਂ ਸਾਡੀ ਸੀਆਈਏ ਸਟਾਫ ਜਾਂ ਬਤੌਰ ਮੈਂ ਡੀਐਸਪੀ ਡੀ ਫਰੋਜ਼ਪੁਰ ਸਾਡੇ ਧਿਆਨ ਦੇ ਵਿੱਚ ਲੈ ਕੇ ਆਵਾਂਗੇ ਲੈ ਕੇ ਆਉਣਗੇ ਤੇ ਅਸੀਂ ਵਚਨਬੱਧਾਂ ਪੰਜਾਬ ਸਰਕਾਰ ਦਾ ਜੋ ਨਸ਼ਿਆਂ ਦੇ ਖਿਲਾਫ ਜੋ ਮਹਿੰਮ ਚਲਾਈ ਗਈ ਆ ਉਸ ਵਿੱਚ ਸਾਡੀ ਸਭ ਤੋਂ ਵੱਡੀ ਪ੍ਰਾਇੋਰਟੀ ਆ ਤਾਂ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ ਇਸ ਤਰੀਕੇ ਤੋਂ ਬਚਾ ਸਕੀਏ ਸੋ ਅਸੀਂ ਬਿਲਕੁਲ ਵਚਨਬੱਧਾਂ ਤੇ ਪਬਲਿਕ ਤੇ ਪੁਲਿਸ ਅਸੀਂ ਇਕੱਠੇ ਮਿਲ ਕੇ ਪੂਰਾ ਪ੍ਰਹਲਾ ਕਰਾਂਗੇ ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰ ਸਕੀਏ। ਹੋਰ ਵੀ ਜਿਹੜੇ ਗੁੱਜੇ ਮਗਰਮਾਚ ਉਹਨਾਂ ਤੇ ਟੋਕ। ਬਿਲਕੁਲ ਜੀ ਸਾਡਾ ਸੀਏ ਦਾ ਆਪਰੇਸ਼ਨ ਚੱਲਦਾ ਰਹਿੰਦਾ ਵਾ। ਜਿਵੇਂ ਰੀਸੈਂਟਲੀ ਅਸੀਂ ਪਿਛਲੇ 1 ਮਹੀਨੇ ਦੇ ਵਿੱਚ ਕਾਫੀ ਵੱਡੀਆਂ ਰਿਕਵਰੀਜ਼ ਕੀਤੀਆਂ ਨੇ, ਕਾਫੀ ਡਰੱਗ ਮਨੀ ਰਿਕਵਰ ਕੀਤੀ ਐ ਜੋ ਨਸ਼ੇ ਦਾ ਕਾਰੋਬਾਰ ਕਰਕੇ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਬਣਾਉਂਦੇ ਨੇ। ਉਹਨਾਂ ਦੀ ਪ੍ਰਾਪਰਟੀ ਤੱਕ ਜਬਤ ਕੀਤੀਆਂ ਨੇ। ਸੋ ਤਾਂ ਕਿ ਕੋਈ ਵੀ ਬੰਦਾ ਇਹ ਨਸ਼ੇ ਦਾ ਕਾਰੋਬਾਰ ਕਰਕੇ ਸਫਲ ਨਾ ਹੋ ਸਕੇ ਤੇ ਇਸ ਚੀਜ਼ ਨੂੰ ਅਸੀਂ ਇੱਕ ਤਰੀਕੇ ਨਾਲ ਰੋਕ ਸਕੀਏ ਜੀ। ਧੰਨਵਾਦ। ਥੈਂਕ ਯੂ। ਅੱਜ ਨਸ਼ੇ ਖਿਲਾਫ ਜਾਗਰੂਤ ਕੈਂਪ ਲਗਾਇਆ ਗਿਆ ਸੀ ਕਹੋਗੇ ਜੀ ਸਾਡਾ ਪਿੰਡ ਆਲੇਵਾਲਾ ਤਹਿਸੀਲ ਜੀਰਾ ਜ਼ਿਲ੍ਹਾ ਫਰੋਹੀਪੁਰ ਦੇ ਰਹਿਣ ਵਾਲੇ ਆ ਤੇ ਅਸੀਂ ਸਾਰਾ ਨਗਰ ਪਿੰਡ ਆਲੇਵਾਲੇ ਦਾ ਸਕੂਲ ਵਿੱਚ ਖੜੇ ਹੋਏ ਆ ਜਿੱਥੇ ਸਾਡੇ ਕੋਲੇ ਅੱਜ ਡੀਐਸਪੀ ਸਾਹਿਬ ਔਰ ਸਾਡੇ ਥਾਣੇ ਦੇ ਐਸਐਚਓ ਸਾਹਿਬ ਸਾਡੇ ਕੋਲੇ ਪਹੁੰਚੇ ਆ ਨਸ਼ਿਆਂ ਦੇ ਖਿਲਾਫ ਸਾਨੂੰ ਜਾਗਰੂਕ ਕਰਨ ਆਏ ਸੀ ਇਹੋ ਜੀ ਸਰ ਜੀ ਉਹਨਾਂ ਨੇ ਸਾਨੂੰ ਜਿਵੇਂ ਦੱਸਿਆ ਹੈ ਕਿ ਨਸ਼ੇ ਜਿਹੜੇ ਆ ਇਕੱਲੀ ਪੰਜਾਬ ਪੁਲਿਸ ਇਕੱਲੀ ਪੰਜਾਬ ਸਰਕਾਰ ਜਿਹੜੀ ਉਹ ਬੰਦ ਨਹੀਂ ਕਰ ਸਕਦੀ ਜਿੰਨਾ ਚਿਰ ਪਬਲਿਕ ਦਾ ਸਾਥ ਨਾ ਹੋਵੇ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਸਾਡਾ ਤਕਰੀਬਨ ਪੰਜਾਬ ਦੇ ਵਿੱਚ ਤੇ ਚਲੋ ਅਸੀਂ ਬਹੁਤਿਆਂ ਥਾਵਾਂ ਦੀ ਨਹੀਂ ਗੱਲ ਕਰ ਸਕਦੇ ਕਿਤੇ ਪਬਲਿਕ ਸਾਥ ਨਾ ਦਿੰਦੀ ਹੋਊਗੀ ਪਰ ਖਾਸ ਕਰਕੇ ਅਸੀਂ ਜਿਹੜਾ ਆ ਪਿੰਡ ਹੱਲੇ ਵਾਲੇ ਤੋਂ ਅਫਸਰਾਂ ਦਾ ਸਾਥ ਜ਼ਰੂਰ ਦੇਾਂਗੇ ਪੰਜਾਬ ਸਰਕਾਰ ਦਾ ਸਾਥ ਜ਼ਰੂਰ ਦੇਾਂਗੇ ਤੇ ਸਾਨੂੰ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਜੇ ਤੁਸੀਂ ਸਾਥ ਦਿਨੇ ਹੋ ਤੇ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਊਗਾ ਅਸੀਂ ਉਹਨਾਂ ਅਫਸਰਾਂ ਦੇ ਕੋਟਣ-ਕੋੜ ਧੰਨਵਾਦ ਕਰਦੇ ਆਂ ਕਿ ਜਿਨ੍ਹਾਂ ਨੇ ਸਾਨੂੰ ਆਣ ਕੇ ਜਾਗਰੂਕ ਕੀਤਾ ਹੈ ਜਾਗਰੂਕ ਕਰਕੇ ਸਾਨੂੰ ਦੱਸਿਆ ਹੈ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵੱਡੀ ਹੈ ਉਸ ਮੁਹਿੰਮ ਨੂੰ ਅੱਗੇ ਚਲਾਉਂਦੇ ਆਂ ਸਾਡੇ ਤੱਕ ਪਹੁੰਚਿਆ ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਤੁਹਾਡਾ ਸਾਥ ਦੇਾਂਗੇ ਔਰ ਇੱਕ ਬੇਨਤੀ ਉਹਨਾਂ ਨੂੰ ਜ਼ਰੂਰ ਕੀਤੀ ਹੈ ਕਿ ਤੁਹਾਨੂੰ ਵੀ ਸਾਡਾ ਸਾਥ ਦੇਣ ਦੀ ਲੋੜ ਆ ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਕੋਈ ਵੀ ਪੰਜਾਬ ਦੇ ਵਿੱਚੋਂ ਲਾ ਲੋ ਅਸੀਂ ਕੋਈ ਵੀ ਬੰਦਾ ਜਦੋਂ ਨਸ਼ਿਆਂ ਦੇ ਖਿਲਾਫ ਬੋਲਦੇ ਆ ਤੇ ਉਹਦੇ ਨਾਲ ਬਹੁਤ ਕੁਝ ਹੋ ਜਾਂਦਾ ਤੇ ਜਦੋਂ ਬਹੁਤ ਕੁਝ ਹੁੰਦਾ ਹੈ ਫਿਰ ਉਹ ਤੋਂ ਪੁਲਿਸ ਪ੍ਰਸ਼ਾਸਨ ਕੋਈ ਸਾਡਾ ਸਾਥ ਨਹੀਂ ਦਿੰਦਾ ਇਸ ਕਰਕੇ ਅਸੀਂ ਡਰਦੇ ਆਵਾਜ਼ ਨਹੀਂ ਚੁੱਕਦੇ ਅੱਜ ਅਸੀਂ ਆਵਾਜ਼ ਚੁੱਕੀ ਹੈ ਤੇ ਸਾਨੂੰ ਉਮੀਦ ਹੈ ਕਿ ਸਾਡੇ ਅਫਸਰ ਸਾਡੇ ਨਾਲ ਖੜੇ ਹੋਣਗੇ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਸਾਨੂੰ ਆਸ ਹੈ ਕਿ ਸਾਡਾ ਪੰਜਾਬ ਜਿਹੜਾ ਹੈ ਇੱਕ ਵਾਰੀ ਫੇਰ ਸੋਨੇ ਦੀ ਚਿੜੀ ਬਣਨ ਜਾ ਰਿਹਾ ਹੈ ਅਸੀਂ ਉਹਨਾਂ ਅਫਸਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਆਈ ਸਾਡੀਆਂ ਬੇਨਤੀਆਂ ਜੀ ਅੱਜ ਜਿਹੜਾ ਭਾਈ ਸਾਹਿਬ ਜੀ ਇੱਥੇ ਜਿਹੜਾ ਪ੍ਰੋਗਰਾਮ ਰਲ ਕੇ ਰਲ ਕੇ ਬਣਾਇਆ ਗਿਆ ਹੈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਪ੍ਰਸ਼ਾਸਨ ਸਾਡੇ ਤੱਕ ਪਹੁੰਚ ਕੀਤੀ ਕਿ ਅਸੀਂ ਤਾਂ ਪੂਰੇ ਪੰਜਾਬ ਦੇ ਵਿੱਚ ਮਹਿਮ ਵੱਡੀ ਹੋਈ ਆ ਜੇ ਤੁਸੀਂ ਸਾਡਾ ਸਾਥ ਦਿਨੇ ਹੋ ਤੇ ਅਸੀਂ ਤੁਹਾਡੇ ਪਿੰਡ ਵਿੱਚ ਆਣ ਕੇ ਤੁਹਾਨੂੰ ਜਾਗਰੂਕ ਕਰਾਂਗੇ ਔਰ ਤੁਹਾਨੂੰ ਨਸ਼ਿਆਂ ਦੇ ਖਿਲਾਫ ਜਿਹੜੀ ਆ ਜਾਣਕਾਰੀ ਦੇਵਾਂਗੇ ਕਿ ਨਸ਼ਿਆਂ ਤੋਂ ਬਚ ਕਿਵੇਂ ਸਕੀਦਾ ਸਾਨੂੰ ਬਹੁਤ ਕੁਝ ਉਹਨਾਂ ਦੱਸਿਆ ਅਸੀਂ ਵੀ ਉੱਤੇ ਗੌਰ ਕੀਤਾ ਹੈ ਕਿਵੇਂ ਲੱਗਾਈ ਤੁਹਾਨੂੰ ਅੱਜ ਦੇ ਪ੍ਰੋਗਰਾਮ ਸਾਨੂੰ ਬਹੁਤ ਵਧੀਆ ਲੱਗਿਆ ਜੇ ਕਿ ਜਿਹੜਾ ਆ ਪੰਜਾਬ ਸਰਕਾਰ ਜਿਹੜਾ ਪ੍ਰਸ਼ਾਸਨ ਆ ਉਹ ਸਾਡਾ ਸਾਥ ਦੇ ਰਿਹਾ ਹੈ ਇਸ ਗੱਲ ਤੋਂ ਅਸੀਂ ਬੜੇ ਖੁਸ਼ ਹਾਂ ਤੇ ਸਾਨੂੰ ਬਹੁਤ ਵਧੀਆ ਲੱਗਿਆ ਸਾਡੇ ਪਿੰਡ 'ਚ ਆਇਆ ਜੀ